ਗੁਰੂ ਪਿਆਰਿਓ, ਕਿਸੇ ਨੇ ਸਵਾਲ ਕੀਤਾ ਕਿ ਦੁਨੀਆ 'ਤੇ ਸਭ ਤੋਂ ਡਰਾਵਣੀ ਚੀਜ਼ ਕਿਹੜੀ ਹੈ, ਜਿਹਨੂੰ ਵੇਖ ਕੇ ਭਉ ਆਉਂਦਾ ਹੋਵੇ, ਡਰ ਆਉਂਦਾ ਹੋਵੇ। ਤੇ ਗੁਰੂ ਪਿਆਰਿਓ, ਵੈਸੇ ਤਾਂ ਅਸੀਂ ਬਹੁਤ ਸਾਰੀਆਂ ਇਹ ਡਰਾਵਣੀਆਂ ਚੀਜ਼ਾਂ ਨੇ ਜਿਹੜੀਆਂ ਮੰਨੀਆਂ ਨੇ, ਹੈ ਜਾਂ ਨਹੀਂ ਆਪਾਂ ਇਸ ਪਾਸੇ ਨਹੀਂ ਜਾਵਾਂਗੇ, ਇਸ ਵਿਸ਼ੇ 'ਤੇ ਨਹੀਂ ਗੱਲਬਾਤ ਕਰਾਂਗੇ, ਪਰ ਇੱਕ ਵਾਰ ਮਨ ਡਰ ਜਾਂਦਾ ਹੈ। ਤੇ ਗੁਰੂ ਪਿਆਰਿਓ, ਜਿਵੇਂ ਕਿ ਅਸੀਂ ਭੂਤ ਵਗੈਰਾ ਮੰਨਦੇ ਹਾਂ, ਚੰਡੇਲ ਵਗੈਰਾ ਮੰਨਦੇ ਹਾਂ, ਕੋਈ ਐਸੀ ਸ਼ਕਤੀ ਨੂੰ ਮੰਨਦੇ ਹਾਂ ਜੋ ਸ਼ੈਤਾਨ ਰੂਪੀ ਦੇ ਵੱਸ ਹੈ, ਅਸੀਂ ਕਹਿ ਦਿੰਦੇ ਹਾਂ ਉਹ ਡਰਾਵਣੀ ਹੈ। ਦੁਨਿਆਵੀ ਤੌਰ 'ਤੇ ਵੱਡੇ ਵੱਡੇ ਪਹਾੜ, ਵੱਡੀਆਂ ਵੱਡੀਆਂ ਚੋਟੀਆਂ ਸਾਨੂੰ ਡਰਾਵਣੀਆਂ ਲੱਗਦੀਆਂ ਨੇ। ਡੂੰਘਾਈ ਵਾਲਾ ਪਾਣੀ ਡਰਾਵਣਾ ਲੱਗਦਾ ਹੈ। ਕਿਉਂ ਲੱਗਣਾ ਹੀ ਹੈ ਨਾ, ਕਿਉਂਕਿ ਉਹਦੇ ਵਿੱਚ ਸਾਡੀ ਜਾਨ ਵੀ ਜਾ ਸਕਦੀ ਹੈ। ਵੱਡੀਆਂ ਵੱਡੀਆਂ ਬਿਲਡਿੰਗਾਂ 'ਤੇ ਜੇ ਖੜ੍ਹ ਜਾਈਏ, ਥੱਲੇ ਨੂੰ ਵੇਖੀਏ, ਸਾਨੂੰ ਉਹ ਵੀ ਡਰਾਵਣੀ ਲੱਗਦੀ ਹੈ। ਪਰ ਸੱਚ ਜਾਣਿਓ, ਕਿਸੇ ਨੇ ਬੜੀ ਕਮਾਲ ਦੀ ਗੱਲ ਆਖੀ ਹੈ ਕਿ ਦੁਨੀਆ 'ਤੇ ਸਭ ਤੋਂ ਡਰਾਵਣੀ ਚੀਜ਼ ਜੇ ਕੋਈ ਹੈ, ਉਹ ਘਰ ਦੇ ਵਿੱਚ ਪਿਓ ਦਾ ਰੋਣਾ ਹੈ। ਆਖੋ ਸਤਨਾਮ। ਜਿਸ ਘਰ ਦੇ ਵਿੱਚ ਪਿਓ ਰੋਂਦਾ, ਉਹ ਸਭ ਤੋਂ ਵੱਡੀ ਡਰਾਵਣੀ ਚੀਜ਼ ਹੈ। ਇਹ ਹੈ ਡਰਾਉਣਾ। ਕਾਰਨ ਕੀ ਹੈ? ਕਿਉਂਕਿ ਜਿਹੜਾ ਘਰ ਦਾ ਮੁਖੀ ਹੈ ਉਹ ਬਾਪੂ ਹੈ, ਪਿਤਾ ਹੈ, ਮਾਂ ਵੀ ਹੈ ਨਾ। ਜੇ ਮਾਪੇ ਰੋਂਦੇ ਨੇ ਤਾਂ ਸਮਝ ਲਓ ਇੱਦੋਂ ਕੋ ਘਰ ਦੇ ਵਿੱਚ ਡਰਾਉਣੀ ਕੋਈ ਚੀਜ਼ ਨਹੀਂ ਹੈ। ਮਾਂ ਪਿਓ ਡਰਾਉਣੇ ਨਹੀਂ, ਉਹ ਕਿਉਂ ਰੋ ਰਹੇ ਨੇ, ਰੀਜ਼ਨ ਕੀ ਹੈ, ਕਾਰਨ ਕੀ ਹੈ, ਸਭ ਤੋਂ ਵੱਡਾ ਡਰਾਉਣਾ ਰੂਪ ਹੈ। ਰੋਣਾ ਵੀ ਦੋ ਤਰੀਕੇ ਦਾ ਹੁੰਦਾ ਨਾ, ਇੱਕ ਤਾਂ ਬੰਦਾ ਦੁੱਖ ਦੇ ਵਿੱਚ ਰੋਂਦਾ, ਇੱਕ ਕਈ ਵਾਰੀ ਸੁੱਖ ਦੇ ਵਿੱਚ ਵੀ ਰੋਣਾ ਨਿਕਲ ਆਉਂਦਾ। ਕੋਈ ਖੁਸ਼ੀ ਮਿਲ ਜਾਵੇ ਜਿਹੜੀ ਸਾਂਭੀ ਨਾ ਨਾ ਜਾਵੇ, ਉਹ ਅੱਖਾਂ ਦੇ ਜ਼ਰੀਏ ਜਲ ਦੇ ਦੁਆਰਾ, ਪਾਣੀ ਦੇ ਦੁਆਰਾ ਰੋ ਕੇ ਨਿਕਲ ਜਾਂਦੀ ਹੈ। ਪਰ ਇੱਕ ਰੋਣਾ ਉਹ ਹੈ ਜੋ ਬੰਦਾ ਤਕਲੀਫ ਦੇ ਵਿੱਚ ਹੋਵੇ। ਸੋ ਗੁਰੂ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਤਿਗੁਰ ਅੱਗੇ ਅਰਦਾਸ ਕਰਿਆ ਕਰੀਏ ਕਿ ਇਸ ਸਭ ਤੋਂ ਡਰਾਉਣੇ ਅਤੇ ਭਿਆਨਕ ਰੂਪ ਤੋਂ ਬਚਿਆ ਜਾਵੇ। ਜਿਸ ਘਰ ਦੇ ਵਿੱਚ ਮਾਂ ਬਾਪ ਰੋਂਦੇ ਨੇ ਨਾ, ਸੱਚ ਜਾਣੋ ਉਸ ਤੋਂ ਵੱਡੀ ਕੋਈ ਡਰਾਉਣੀ ਚੀਜ਼ ਹੈ ਹੀ ਨਹੀਂ। ਅਤੇ ਘਰ ਦੇ ਵਿੱਚ ਸਭ ਤੋਂ ਵਧੀਆ ਹੱਸਣ ਵਾਲੀ ਚੀਜ਼ ਜੇ ਕੋਈ ਬੱਚਾ ਹੱਸ ਰਿਹਾ ਹੈ, ਘਰ ਦੇ ਵਿੱਚ ਹਾਸਾ ਵੀ ਉਦੋਂ ਚੰਗਾ ਲੱਗਦਾ ਜੇ ਖੁਸ਼ੀ ਹੋਵੇ, ਖੇੜਾ ਹੋਵੇ। ਸੋ ਸਤਿਗੁਰਾਂ ਦੀ ਬਾਣੀ, ਸਾਡੇ ਰਹਿਬਰਾਂ ਦੀ ਬਾਣੀ ਹਮੇਸ਼ਾ ਸਾਡੇ ਜੀਵਨ ਦੇ ਵਿੱਚ ਖੁਸ਼ੀਆਂ ਲੈ ਕੇ ਆਉਂਦੀ ਹੈ, ਖੇੜੇ ਲੈ ਕੇ ਆਉਂਦੀ ਹੈ। ਇਸੇ ਕਰਕੇ ਗੁਰੂ ਪਿਆਰਿਓ, ਦੁਨੀਆ ਦੇ ਸਭ ਤੋਂ ਵੱਡੇ ਡਰ ਨੇ ਜਿਹੜੇ ਵਹਿਮ ਨੇ, ਤੌਖਲੇ ਨੇ, ਇਹ ਸਤਿਗੁਰਾਂ ਨੇ ਸਾਡੇ ਜੀਵਨ ਦੇ ਵਿੱਚੋਂ ਬਾਹਰ ਕੱਢੇ ਨੇ। ਲੋ ਆਓ ਸਤਿਗੁਰ ਕਿਰਪਾ।